ਦੁਨੀਆ ਦੀ ਕੋਈ ਤਾਕਤ ਨਹੀਂ ਤੁਹਾਡੇ ਇਸ ਖਜ਼ਾਨੇ ਨੂੰ ਅੱਗ ਲਾ ਕੇ ਸਾੜ ਦੇ, ਕੋਈ ਨਹੀਂ ਕਰ ਸਕਦਾ, ਕਿਉਂਕਿ ਇਹ ਖਜ਼ਾਨਾ ਤੁਹਾਡੀ ਰੂਹ ਦੇ ਅੰਦਰ ਵਸਦਾ ਹੈ। ਇਹ ਖਜ਼ਾਨਾ ਤੁਹਾਡੇ ਦਿਮਾਗ ਅੰਦਰ ਟਿਕ ਜਾਂਦਾ ਹੈ, ਤੁਹਾਡੀ ਸੁਰਤ ਦਾ ਸਾਥੀ ਬਣਦਾ ਹੈ। ਇਸ ਕਰਕੇ ਮੇਰੇ ਸਤਿਗੁਰ ਨੇ ਕਿਰਪਾ ਕੀਤੀ ਹੈ, ਬਾਣੀ ਦੇ ਅੰਦਰ ਨਾਮ ਨੂੰ ਖਜ਼ਾਨੇ ਦੇ ਨਾਲ ਤਸਬੀਹ ਦਿੱਤੀ ਹੈ। ਅੱਜ ਜਿਹੜੇ ਬਚਨ ਮੇਰੇ ਸਤਿਗੁਰ ਜੀ ਨੇ ਬਖਸ਼ੇ ਨੇ, ਕਿਉਂਕਿ ਸਾਧ ਸੰਗਤ ਜਦੋਂ ਆਪਾਂ ਗੁਰਦੁਆਰਿਆਂ ਦੇ ਹਾਲਾਤ ਵੇਖਣੇ ਆ ਨਾ ਅੱਜ ਕੱਲ੍ਹ, ਦੇਖੋ ਇਸ ਗੱਲ ਵਿੱਚ ਕੋਈ ਦੋ ਰਾਵਾਂ ਨਹੀਂ, ਬਿਲਡਿੰਗਾਂ ਜਿੰਨੀਆਂ ਮਰਜ਼ੀ ਸ਼ਾਨਦਾਰ ਬਣਾ ਲਈਏ, ਪਰ ਜੇ ਅੰਦਰ ਕੋਈ ਸੁਣਨ ਵਾਲਾ ਨਾ ਹੋਵੇ ਤੇ ਫਿਰ ਮਨ ਨੂੰ ਦੁੱਖ ਹੁੰਦਾ ਨਾ ਵੀ ਇੰਨਾ ਪੈਸਾ ਕਿਉਂ ਲਾਇਆ। ਦੇਖੋ ਘਰ ਬਣਾਈਏ ਸੋਹਣਾ, ਬੜਾ ਪੈਸਾ ਜ਼ਿੰਦਗੀ ਭਰ ਦੀ ਦੌਲਤ ਉਹਦੇ ਤੇ ਲਾ ਦਈਏ, ਤੇ ਉਸ ਬਣਾਏ ਹੋਏ ਘਰ ਦੇ ਅੰਦਰ ਸਾਨੂੰ ਖੁਦ ਨੂੰ ਰਹਿਣਾ ਨਸੀਬ ਨਾ ਹੋਵੇ ਤੇ ਬੰਦਾ ਮੱਥੇ ਤੇ ਹੱਥ ਮਾਰਦਾ ਨਾ ਜੀ, ਕਿਉਂ ਸਾਰੀ ਜ਼ਿੰਦਗੀ ਦੀ ਦੌਲਤ ਲਾਈ, ਕਿਉਂ ਸਾਰੀ ਜ਼ਿੰਦਗੀ ਦਾ ਪੈਸਾ ਇਹਦੇ ਤੇ ਲਾਇਆ। ਤੇ ਸਾਧ ਸੰਗਤ ਬੇਸ਼ੱਕ ਇਹ ਧਨ, ਇਹ ਦੌਲਤ ਕਿਸੇ ਪ੍ਰਧਾਨ, ਕਿਸੇ ਸੈਕਟਰੀ ਦੀ, ਕਿਸੇ ਖਜ਼ਾਨਚੀ ਦੀ ਨਹੀਂ, ਇਹ ਸੰਗਤ ਦੀ ਹੈ। ਪਰ ਸੱਚ ਇਹ ਹੈ ਤੇ ਜੇ ਗੁਰੂ ਘਰ ਦੇ ਵਿੱਚ ਸੰਗਤ ਹੀ ਨਾ ਹੋਵੇ ਤੇ ਫਿਰ ਦੁੱਖ ਹੋਣਾ ਚਾਹੀਦਾ ਮੈਨੂੰ, ਤੁਹਾਨੂੰ ਤੇ ਸਾਰਿਆਂ ਨੂੰ। ਕਿਉਂ? ਕਿਉਂਕਿ ਇਸ ਕਰਕੇ ਤੇ ਨਹੀਂ ਬਣਾਏ ਨਾ ਨਿਸ ਆਲੀਸ਼ਾਨ ਮਹਿਲ ਬਣਾਏ ਤੇ ਸੰਗਤ ਲਈ ਨੇ ਨਾ, ਤੇ ਸੰਗਤ ਨਾ ਹੋਵੇ ਤੇ ਫਿਰ ਦੁੱਖ ਹੋਣਾ ਚਾਹੀਦਾ। ਸਤਿਗੁਰ ਜੀ ਤਰਸ ਕਰਨ, ਪਾਤਸ਼ਾਹ ਜੀ ਨੇ ਅੱਜ ਜਿਹੜੇ ਬਚਨ ਬਖਸ਼ੇ ਨੇ, ਪਾਤਸ਼ਾਹ ਕਹਿੰਦੇ ਨੇ ਜੋਗ ਨਾ ਭਗਵੀਂ ਕਪੜੀ। ਜੋਗ ਸ਼ਬਦ ਦਾ ਸੰਬੰਧ ਜੋਗੀਆਂ ਦੇ ਨਾਲ ਨਹੀਂ ਹੈ। ਪਹਿਲੀ ਗੱਲ ਤੇ ਸਮਝ ਲਈਏ ਬਾਣੀ ਵਿੱਚ ਜੋਗ ਦਾ ਮਤਲਬ ਹੁੰਦਾ ਹੈ ਜੁੜਨਾ, ਮਿਲਣਾ, ਮਿਲਾਪ। ਜੋਗ ਦੇ ਅੱਖਰੀ ਅਰਥ ਨੇ ਮਿਲਿਆ ਹੋਇਆ। ਜਦੋਂ ਕੋਈ ਕਿਸੇ ਨਾਲ ਮਿਲਦਾ ਉਹਨੂੰ ਕਹਿੰਦੇ ਨੇ ਜੋਗ। ਪਾਤਸ਼ਾਹ ਜੀ ਕਹਿੰਦੇ ਨੇ ਜੋਗ ਨਾ ਭਗਵੀਂ ਕਪੜੀ। ਜੇ ਰੱਬ ਨਾਲ ਮਿਲਣਾ ਹੈ ਤੇ ਪਾਤਸ਼ਾਹ ਕਹਿੰਦੇ ਨੇ ਫਿਰ ਭਗਵੇਂ ਕੱਪੜੇ ਪਾ ਕੇ ਨਹੀਂ ਮਿਲਿਆ ਜਾ ਸਕਦਾ। ਵੇਖੋ ਇਹ ਜਿਹੜੀ ਫਿਲਾਸਫੀ ਹੈ ਨਾ, ਮਹਿਜ ਤੁਹਾਨੂੰ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰੋਂ ਮਿਲੇਗੀ, ਕਿਤੋਂ ਹੋਰ ਨਹੀਂ। ਦੁਨੀਆ ਦੇ ਅੰਦਰ ਧਰਮਾਂ ਦੇ ਅੰਦਰ ਪਹਿਰਾਵਿਆਂ ਨੂੰ ਲੈ ਕੇ, ਕੱਪੜਿਆਂ ਨੂੰ ਲੈ ਕੇ ਬੜੀ ਤਰ੍ਹਾਂ ਦੀ ਵਿਚਾਰ ਚਰਚਾ ਚੱਲਦੀ ਹੈ। ਇਹੀ ਕਾਰਨ ਸੀ ਜਦੋਂ ਤੁਸੀਂ ਗੁਰੂ ਨਾਨਕ ਸਾਹਿਬ ਜੀ ਦਾ ਜੀਵਨ ਪੜ੍ਹਦੇ ਹੋ ਨਾ, ਬਾਬੇ ਨਾਨਕ ਨੇ ਆਪਣੇ ਜੀਵਨ ਵਿੱਚ ਤਿੰਨ ਤਰ੍ਹਾਂ ਦੇ ਪਹਿਰਾਵੇ ਬਦਲੇ ਨੇ। ਤਿੰਨ ਤਰ੍ਹਾਂ ਦੇ। ਤੁਸੀਂ ਆਖੋਗੇ ਜੀ ਤਿੰਨ ਤਰ੍ਹਾਂ ਦੇ ਕਿਵੇਂ? ਮਤਲਬ ਇਹ ਨਹੀਂ ਵੀ ਸਿਰਫ ਤਿੰਨ ਹੀ ਕੱਪੜੇ ਪਾਏ ਨੇ, ਤਿੰਨ ਤਰ੍ਹਾਂ ਦੇ ਪਹਿਰਾਵੇ।
ਉਹ ਕਿਹੜੇ? ਜਿੱਦਣ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਇਸ ਸੰਸਾਰ, ਇਸ ਜਗਤ ਦੇ ਅੰਦਰ ਇਸ ਸੰਸਾਰ ਦੇ ਲੋਕਾਂ ਨੂੰ ਸੱਚ ਦੱਸਣ ਲਈ ਤੁਰਦੇ ਨੇ, ਪਾਤਸ਼ਾਹ ਜੀ ਕੋਈ ਆਪਣੇ ਲਈ ਵਪਾਰ ਕਰਨ ਨਹੀਂ ਗਏ ਸਨ। ਤੁਸੀਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੀਵਨ ਪੜ੍ਹੋ, ਕਦੀ ਸਬੱਬ ਬਣੇ ਨਾ ਤੇ ਤੁਸੀਂ ਬੰਗਲਾ ਸਾਹਿਬ ਜਾਂਦੇ ਹੋ, ਉੱਥੇ ਮਿਊਜ਼ੀਅਮ ਜਿੱਥੇ ਇੱਕ ਪਾਸੇ ਬਣਿਆ ਹੋਇਆ ਤੁਸੀਂ ਦੇਖਿਆ ਹੋਵੇ, ਤੇ ਉਹਦੇ ਵਿੱਚ ਸਤਿਗੁਰਾਂ ਦੀਆਂ ਉਦਾਸੀਆਂ ਦੇ ਚਾਰਟ ਲੱਗੇ ਹੋਏ ਨੇ। ਉਹਨਾਂ ਦੀ ਫੋਟੋ ਕਲਿੱਕ ਕਰਕੇ ਆਪਣੇ ਕੋਲੋਂ ਜ਼ਰੂਰ ਰੱਖੋ, ਪੜ੍ਹੋ, ਬੱਚਿਆਂ ਨੂੰ ਪੜ੍ਹਾਓ। ਉਹਦੇ ਅੰਦਰ ਦੱਸਿਆ ਗੁਰੂ ਨਾਨਕ ਸਾਹਿਬ ਜੀ ਨੇ ਕਿੰਨੀਆਂ ਉਦਾਸੀਆਂ ਕੀਤੀਆਂ ਤੇ ਕਿੰਨਾ ਲੰਮਾ ਸਫ਼ਰ ਕੀਤਾ। ਪਹਿਲੀ ਉਦਾਸੀ ਕਿੰਨੇ ਸਾਲ ਦੀ ਸੀ, ਉਹ ਸਫ਼ਰ ਕਿੰਨਾ ਲੰਮੇਰਾ ਸੀ। ਦੂਜੀ ਉਦਾਸੀ ਕਿੰਨੇ ਸਾਲ ਦੀ ਸੀ, ਉਹ ਕਿੰਨਾ ਲੰਮਾ ਸਮਾਂ ਸਤਿਗੁਰ ਨੇ ਬਤੀਤ ਕੀਤਾ ਉਸ ਉਦਾਸੀ ਦੇ ਅੰਦਰ। ਤੀਸਰਾ ਸਮਾਂ, ਤੀਸਰੀ ਉਦਾਸੀ, ਉਹਨੂੰ ਉਦਾਸੀ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਸਤਿਗੁਰ ਜੀ ਉਦਾਸੀਆਂ ਦੇ ਤਰ੍ਹਾਂ ਘਰੋਂ ਨਿਕਲ ਗਏ। ਉਹਨੂੰ ਅੱਜ ਦੇ ਸਮੇਂ ਵਿੱਚ ਆਖਿਆ ਜਾਂਦਾ ਹੈ ਪ੍ਰਚਾਰ ਕਰਨਾ। ਸਤਿਗੁਰ ਗੁਰੂ ਨਾਨਕ ਸਾਹਿਬ ਜੀ ਨੇ ਸੱਚ ਦਾ ਪੈਗਾਮ ਦਿੱਤਾ। ਜਿੱਦਣ ਗੱਲ ਸ਼ੁਰੂ ਕੀਤੀ ਨਾ ਮੇਰੇ ਸਤਿਗੁਰ ਨੇ, ਉਦਣ ਮੇਰੇ ਪਾਤਸ਼ਾਹ ਜੀ ਨੇ ਆਪਣੇ ਤਨ ਤੇ ਕੱਪੜੇ ਪਾਏ ਸੂਹੇ ਰੰਗ ਦੇ। ਤੁਸੀਂ ਪਾਤਸ਼ਾਹ ਜੀ ਦੀ ਬਚਨ ਬਾਣੀ, ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬਚਨ ਪੜ੍ਹੋ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਬਾਬੇ ਨਾਨਕ ਨੇ ਸੰਸਾਰ ਜਗਤ ਨੂੰ ਸੱਚ ਦਾ ਸੁਨੇਹਾ ਦੇਣ ਦੇ ਲਈ ਮੇਰੇ ਪਾਤਸ਼ਾਹ ਜੀ ਨੇ ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ। ਉਦਾਸੀਆਂ ਵਾਲੇ ਕੱਪੜੇ, ਉਦਾਸੀਆਂ ਵਾਲੇ ਕੱਪੜੇ ਕਿਹੜੇ ਹੁੰਦੇ ਨੇ ਜੀ? ਤੁਸੀਂ ਦੇਖਦੇ ਹੋ ਗੇਰੂਏ ਰੰਗ ਦੇ ਕੱਪੜੇ। ਉਹ ਕੱਪੜੇ ਇਸ ਕਰਕੇ ਪਾਏ ਜਾਂਦੇ ਨੇ, ਸਫ਼ਰ ਲੰਮੇਰੇ ਹੁੰਦੇ ਨੇ। ਲੰਮੇ ਸਫ਼ਰਾਂ ਦੇ ਅੰਦਰ ਜਦੋਂ ਪੈਦਲ ਤੁਰਨਾ ਹੋਵੇ, ਕੱਚੇ ਰਸਤਿਆਂ ਤੋਂ ਚੱਲਣਾ ਹੋਵੇ, ਤੇ ਸੁਭਾਵਕ ਕਿ ਮਿੱਟੀ ਧੂੜ ਉੱਡੇਗੀ, ਕੱਪੜਿਆਂ ਤੇ ਪਏਗੀ। ਉਹ ਕੱਪੜੇ ਲੰਮੇਰਾ ਸਮਾਂ ਸਫ਼ਰ ਦੇ ਵਿੱਚ ਨਿਕਲ ਜਾਂਦਾ ਸੀ ਉਹਨਾਂ ਕੱਪੜਿਆਂ ਨੂੰ ਪਾ ਕੇ। ਕੋਈ ਅੱਜ ਤਰ੍ਹਾਂ ਸਾਡੇ ਵਰਗੇ ਸਾਧਨ ਤੇ ਨਹੀਂ ਸਨ ਵੀ ਕੱਪੜੇ ਮੈਲੇ ਹੋਏ ਮਸ਼ੀਨ 'ਚ ਪਾਏ, ਮਸ਼ੀਨ ਘੁਮਾਈ ਤੇ ਕੱਪੜੇ ਧੁਲ ਗਏ। ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਪਹਿਲਾ ਪਹਿਰਾਵਾ ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ। ਫਿਰ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਦੂਸਰੇ ਪਹਿਰਾਵੇ ਦਾ ਜ਼ਿਕਰ ਕੀਤਾ ਜਦੋਂ ਪਾਤਸ਼ਾਹ ਜੀ ਮੱਕੇ ਦੀ ਧਰਤੀ ਤੇ ਗਏ। ਉੱਥੇ ਕਿਉਂਕਿ ਉੱਥੇ ਦਾਖਲ ਹੋਣ ਦੇ ਲਈ ਬਾਬੇ ਨਾਨਕ ਨੂੰ ਉਹੋ ਜਿਹਾ ਭੇਖ ਧਾਰਨ ਕਰਨਾ ਪੈਣਾ ਸੀ। ਉੱਥੇ ਸੂਹੇ ਕੱਪੜੇ ਪਾ ਕੇ ਨਹੀਂ ਜਾ ਸਕਦੇ ਸਨ। ਉੱਥੇ ਸਿਰਫ ਪਹਿਲੀ ਗੱਲ ਤੇ ਮੁਸਲਮਾਨਾਂ ਨੂੰ ਅਲਾਊਡ ਹੈ। ਉਹਨਾਂ ਦੇ ਅੰਦਰ ਵੀ ਦੋ ਫਿਰਕੇ ਨੇ, ਉਹਨਾਂ ਦੋਵਾਂ ਫਿਰਕਿਆਂ ਦੀ ਸੁੰਨੀ ਤੇ ਸ਼ੀਆ, ਉਹਨਾਂ ਦੀ ਆਪਣੀ ਆਪਣੀ ਮਨੌਤ ਹੈ। ਹੁਣ ਉਹਨਾਂ ਸਮਿਆਂ ਦੇ ਅੰਦਰ ਅੱਜ ਵਰਗੀਆਂ ਇਨਕੁਆਰੀਆਂ ਨਹੀਂ ਸਨ ਹੁੰਦੀਆਂ ਵੀ ਤੇਰਾ ਪਾਸਪੋਰਟ ਕਿੱਥੇ ਆ ਦਿਖਾ, ਤੇਰਾ ਰਿਲੀਜਨ ਕੀ ਹੈ। ਬੜਾ ਸੌਖਾ ਸੀ। ਬਾਬੇ ਨਾਨਕ ਨੇ ਵੇਖਿਆ ਲੋਕ ਨੀਲੇ ਰੰਗ ਦੇ ਕੱਪੜੇ ਪਾ ਕੇ ਉਸ ਸਥਾਨ ਤੇ ਜਾਂਦੇ ਨੇ ਤੇ ਸਤਿਗੁਰ ਪਾਤਸ਼ਾਹ ਜੀ ਨੇ ਉਹੋ ਜਿਹੇ ਕੱਪੜੇ ਧਾਰਨ ਕੀਤੇ। ਬਾਬਾ ਜੀ ਜਦੋਂ ਧੰਨ ਗੁਰੂ ਨਾਨਕ ਸਾਹਿਬ ਜੀ ਮੱਕੇ ਦੀ ਧਰਤੀ ਤੇ ਗਏ ਨਾ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਨੀਲ ਬਸਤਰ ਧਾਰੇ ਬਨਵਾਰੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਿਰ ਦੂਜੇ ਬਸਤਰ ਪਾਏ ਨੀਲੇ ਰੰਗ ਦੇ। ਫਿਰ ਜਦੋਂ ਸਤਿਗੁਰ ਜੀ ਇਹ ਸਾਰਾ ਕੁਝ ਕਰਨ ਤੋਂ ਬਾਅਦ, ਚਾਰ ਉਦਾਸੀਆਂ, ਹਜ਼ਾਰਾਂ ਕਿਲੋਮੀਟਰ ਸਫ਼ਰ ਤੈਅ ਕਰਨ ਤੋਂ ਬਾਅਦ, ਲੋਕਾਂ ਨੂੰ ਸੱਚ ਦਾ ਹੋਕਾ ਦੇਣ ਤੋਂ ਬਾਅਦ, ਜਦੋਂ ਧੰਨ ਗੁਰੂ ਨਾਨਕ ਸਾਹਿਬ ਜੀ ਆਪਣੇ ਅਖੀਰਲੇ ਸਮੇਂ ਦੇ ਅੰਦਰ ਕਰਤਾਰਪੁਰ ਦੀ ਧਰਤੀ ਤੇ ਆਏ, ਜਿਹੜਾ ਸ਼ਹਿਰ ਬਾਬੇ ਨਾਨਕ ਨੇ ਆਪਣੀ ਹੋਂਦ ਵਿੱਚ ਵਸਾਇਆ, ਇਸ ਥਾਂ ਤੇ ਜਦੋਂ ਧੰਨ ਗੁਰੂ ਨਾਨਕ ਸਾਹਿਬ ਜੀ ਆਏ, ਇੱਥੇ ਫਿਰ ਪਾਤਸ਼ਾਹ ਜੀ ਨੇ ਸੰਸਾਰੀਆਂ ਵਾਲੇ ਕੱਪੜੇ ਪਾ ਲਏ। ਉਸ ਵੇਲੇ ਜਿਹੋ ਜਿਹਾ ਪਹਿਰਾਵਾ ਸੀ ਲੋਕ ਪਿੰਡਾਂ ਦੇ ਪਾਉਂਦੇ ਹੁੰਦੇ ਸਨ, ਚਾਦਰਾ ਬੰਨ੍ਹ ਲਿਆ, ਕੁੜਤਾ ਪਾ ਲਿਆ। ਫਿਰ ਬਾਬੇ ਨਾਨਕ ਨੇ ਇਹੋ ਜਿਹੇ ਕੱਪੜੇ ਪਾਏ। ਉਹਨਾਂ ਦਾ ਜ਼ਿਕਰ ਵੀ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਕੀਤਾ ਹੈ। ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਅਚਲ ਬਟਾਲੇ ਦੀ ਧਰਤੀ ਤੇ ਗਏ ਨਾ, ਜੋਗੀਆਂ ਨੇ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਵੇਖ ਕੇ ਬੜਾ ਗੁੱਸਾ ਕੀਤਾ। ਨਾਨਕ ਜੀ, ਸਾਡੀ ਮੁਲਾਕਾਤ ਸੁਮੇਰ ਪਰਬਤ ਤੇ ਹੋਈ, ਏਡੀ ਲੰਮੀ ਅਸੀਂ ਤੁਹਾਡੇ ਨਾਲ ਚਰਚਾ ਕੀਤੀ, ਪਰ ਉਦੋਂ ਤੁਸੀਂ ਜਿਹੜੇ ਕੱਪੜੇ ਪਾਏ ਸੀ ਸੂਹੇ ਰੰਗ ਦੇ ਪਾਏ ਸੀ, ਅੱਜ ਤੁਸੀਂ ਸੰਸਾਰੀਆਂ ਵਾਲਾ ਭੇਖ ਪਾ ਲਿਆ। ਇਹਦਾ ਮਤਲਬ ਹੈ ਕਿ ਤੁਸੀਂ ਧਰਮ ਦਾ ਤਿਆਗ ਕਰ ਦਿੱਤਾ ਹੈ, ਤੁਸੀਂ ਸੰਸਾਰੀ ਬਣ ਗਏ ਹੋ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉੱਥੇ ਸ਼ਬਦ ਆਖੇ ਸਨ, ਭਾਈ ਕੱਪੜਿਆਂ ਦਾ ਸੰਬੰਧ ਧਰਮ ਦੇ ਨਾਲ ਨਹੀਂ ਹੈ। ਚੇਤੇ ਰੱਖਿਓ, ਗੁਰੂ ਘਰ ਦੇ ਅੰਦਰ ਕੱਪੜਿਆਂ ਦਾ ਸੰਬੰਧ ਧਰਮ ਨਾਲ ਨਹੀਂ। ਹਾਂ, ਇੱਕ ਗੱਲ ਸਤਿਗੁਰ ਨੇ ਬਾਣੀ ਦੇ ਅੰਦਰ ਦੱਸੀ ਏ, ਪਹਿਲੇ ਸ਼੍ਰੀ ਰਾਗ ਦੇ ਅੰਦਰ ਹੀ ਸਤਿਗੁਰਾਂ ਦਾ ਬਚਨ ਏ। ਪਾਤਸ਼ਾਹ ਕਹਿੰਦੇ ਨੇ, ਗੁਰੂ ਕੇ ਸਿੱਖਾ, ਗੁਰੂ ਦੇ ਚਰਨਾਂ ਵਿੱਚ ਆਉਣ ਵਾਲੀ ਕੋਈ ਵੀ ਮਾਂ ਭੈਣ, ਕੋਈ ਵੀ ਮੇਰਾ ਵੀਰ ਕਿਸੇ ਤਰ੍ਹਾਂ ਦੇ ਕੱਪੜੇ ਪਾ ਸਕਦਾ ਹੈ, ਪਰ ਉਹਦੇ ਵਿੱਚ ਇੱਕ ਚੀਜ਼ ਸਤਿਗੁਰ ਨੇ ਐਡ ਕੀਤੀ ਬਾਣੀ ਦੇ ਅੰਦਰ। ਸਤਿਗੁਰ ਨੇ ਆਖਿਆ ਉਹ ਚੀਜ਼ ਸਾਨੂੰ ਸਾਰਿਆਂ ਨੂੰ ਚੇਤੇ ਰੱਖਣੀ ਚਾਹੀਦੀ ਏ। ਉਹ ਚੀਜ਼ ਕਿਹੜੀ ਏ? ਮੇਰੇ ਪਾਤਸ਼ਾਹ ਕਹਿੰਦੇ ਨੇ, ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਧੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਬਾਬਾ ਇਹੋ ਜਿਹੇ ਕੱਪੜੇ ਨਹੀਂ ਪਾਣੇ ਗੁਰੂ ਦੇ ਚਰਨਾਂ ਵਿੱਚ, ਗੁਰੂ ਦੇ ਪਿਆਰੇ ਨੂੰ ਇਹੋ ਜਿਹੇ ਕੱਪੜੇ, ਇਹੋ ਜਿਹਾ ਪਹਿਰਾਵਾ ਨਹੀਂ ਸ਼ੋਭਦਾ ਜਿਹਨੂੰ ਪਾਣ ਦੇ ਨਾਲ ਬੰਦਾ ਆਪ ਵੀ ਦੁਖੀ ਹੋਵੇ, ਨਾ ਬੈਠਿਆ ਜਾਏ ਨਾ ਉੱਠਿਆ ਜਾਏ, ਜਿਹਨੂੰ ਪਾ ਕੇ ਦੂਜੇ ਦੇ ਮਨ ਅੰਦਰ ਵੀ ਖਿਆਲ ਬੁਰੇ ਪੈਦਾ ਹੋਣ। ਮੇਰੇ ਸਤਿਗੁਰ ਕਹਿੰਦੇ ਨੇ ਇਹੋ ਜਿਹੇ ਕੱਪੜੇ ਨਹੀਂ ਪਾਣੇ ਚਾਹੀਦੇ। ਹੋਰ ਕਿਸੇ ਤਰ੍ਹਾਂ ਦਾ ਕੋਈ ਡਰੈਸ ਕੋਡ ਨਹੀਂ ਸਤਿਗੁਰ ਨੇ ਬਾਣੀ ਵਿੱਚ ਦਿੱਤਾ। ਸਿੱਖ ਜਿਹੜਾ ਹੈ ਉਹ ਪੈਂਟ ਕੋਟ ਪਾ ਕੇ ਵੀ ਗੁਰਬਾਣੀ ਦੀ ਗੱਲ ਕਰ ਸਕਦਾ ਹੈ। ਕੋਈ ਇਹਦੇ ਵਿੱਚ ਇਹ ਨਹੀਂ ਵੀ ਕੋਈ ਪੈਂਟ ਕੋਟ ਪਾ ਕੇ ਆ ਗਿਆ, ਟਾਈ ਲਾ ਕੇ ਆ ਗਿਆ ਤੇ ਅਸੀਂ ਆਖਿਆ ਵੀ ਇਹ ਧਰਮ ਦਾ ਉਪਦੇਸ਼ ਕਿੱਥੋਂ ਕਰਨ ਲੱਗ ਗਿਆ। ਨਹੀਂ, ਗੁਰਬਾਣੀ ਦੀ ਗੱਲ ਕਰਨ ਵਾਲਾ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੁੜਨ ਵਾਲਾ, ਉਹਦੇ ਲਈ ਬਾਹਰੀ ਪਹਿਰਾਵੇ ਦੀ ਗੱਲ ਨਹੀਂ ਹੈ। ਉੱਥੇ ਸਿਰਫ ਸਤਿਗੁਰ ਨੇ ਅੰਦਰੀ ਪਹਿਰਾਵਾ, ਭਾਵ ਅੰਦਰੋਂ ਬੰਦੇ ਦਾ ਜੁੜਿਆ ਹੋਣਾ ਜ਼ਰੂਰੀ ਹੈ। ਇਸ ਕਰਕੇ ਤਿੰਨ ਤਰ੍ਹਾਂ ਦੇ ਪਹਿਰਾਵੇ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਜਿਹੜੇ ਸਾਨੂੰ ਇਤਿਹਾਸ ਵਿੱਚੋਂ ਮਿਲਦੇ ਨੇ। ਫਿਰ ਇੱਥੇ ਸਤਿਗੁਰ ਨੇ ਬਚਨ ਆਖਿਆ, ਪਾਤਸ਼ਾਹ ਕਹਿੰਦੇ ਨੇ, ਜੋਗ ਨਾ ਭਗਵੀ ਕਪੜੀ। ਬੰਦੇ ਨੇ ਆਖਿਆ ਵੀ ਜੇ ਰੱਬ ਨਾਲ ਜੁੜਨਾ ਹੈ ਤੇ ਫਿਰ ਤੂੰ ਸੰਸਾਰੀਆਂ ਵਾਲੇ ਕੱਪੜੇ ਛੱਡ ਕੇ, ਭਗਵੇ ਕੱਪੜੇ ਪਾ ਕੇ, ਘਰ ਛੱਡ ਕੇ ਤੇ ਜੰਗਲਾਂ ਦੇ ਵਿੱਚ ਰਹਿਣਾ ਸ਼ੁਰੂ ਕਰ, ਰੱਬ ਦੇ ਨੇੜੇ ਤਾਂ ਹੋਏਗਾ। ਸਤਿਗੁਰ ਨੇ ਆਖਿਆ ਜੀ ਰੱਬ ਦੇ ਨਾਲ ਭਗਵੇਂ ਕੱਪੜੇ ਪਾ ਕੇ ਨਹੀਂ ਹੋਇਆ ਜਾ ਸਕਦਾ। ਫਿਰ ਪਾਤਸ਼ਾਹ ਕਹਿੰਦੇ ਨੇ, ਜੋਗ ਨਾ ਮੈਲੇ ਵੇਸ਼। ਨਾ ਹੀ ਕੋਈ ਇਹ ਆਖੇ ਵੀ ਮੈਲੇ ਕੁਚੈਲੇ ਕੱਪੜੇ ਪਾ ਲੈ। ਕਈਆਂ ਨੇ ਪਿੰਡੇ ਤੇ ਸੁਆਹ ਮਲੀ, ਕਈਆਂ ਨੇ ਜਟਾਂ ਬਣਾ ਲਈਆਂ, ਕਈਆਂ ਨੇ ਕੱਪੜਿਆਂ ਦਾ ਤਿਆਗ ਕਰ ਦਿੱਤਾ। ਸਤਿਗੁਰੂ ਜੀ ਕਹਿੰਦੇ ਨੇ ਕੁਝ ਕਰਨ ਦੀ ਜ਼ਰੂਰਤ ਨਹੀਂ, ਨਾ ਭਗਵੇਂ ਕੱਪੜੇ ਪਾਇਆਂ ਰੱਬ ਮਿਲਦਾ ਹੈ, ਨਾ ਮੈਲੇ ਕੱਪੜੇ ਪਾਇਆਂ ਰੱਬ ਮਿਲਦਾ ਹੈ। ਨਾਨਕ ਘਰ ਬੈਠਿਆਂ ਜੋਗ ਪਾਈਐ। ਹੇ ਨਾਨਕ ਜੀ, ਤੈਨੂੰ ਤੇਰੇ ਘਰ ਵਿੱਚ ਬੈਠਿਆਂ ਰੱਬ ਨਾਲ ਤੇਰਾ ਮਿਲਾਪ ਹੋ ਸਕਦਾ ਹੈ। ਕਿਵੇਂ? ਸਤਿਗੁਰ ਕੈ ਉਪਦੇਸ਼।